ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਫੇਰ ਬਣਾਉਣ ਆਪਾਂ ਪਹੁੰਚੇ ਆ ਬਾਈ ਕਰਨ ਕੋਲ। ਜੇਕਰ ਬਾਈ ਦੇ ਐਡਰੈਸ ਦੀ ਗੱਲ ਕਰੀਏ, ਬਾਈ ਦਾ ਪਿੰਡ ਹੈਗਾ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈ ਜਾਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸਾਰਿਆਂ ਨੂੰ ਠੀਕ ਠਾਕ ਹੋ ਜੀ?
ਵਧੀਆ ਬਾਈ, ਤੁਸੀਂ ਦੱਸੋ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਜੀ।
ਵੀਰੇ, ਬੜੇ ਟਾਈਮ ਬਾਅਦ ਵੀਡੀਓ ਆ ਰਹੀ ਹੈਗੀ ਆ।
ਬਾਈ ਆਪਾਂ ਤਾਂ ਨਾ ਵੀ ਕੰਮ ਸ਼ੁਰੂ ਕੀਤਾ ਸੀ, ਆਪਾਂ ਨੂੰ ਫੋਨ ਮੇਰੇ ਭੈਣ ਭਰਾ ਕਰਦੇ ਸੀ, ਆਪਾਂ ਨੂੰ ਮਹੀਨਾ ਹੀ ਹੋ ਗਿਆ ਤਕਰੀਬਨ ਕੰਮ ਸ਼ੁਰੂ ਕੀਤੇ ਨੂੰ।
ਹਾਂਜੀ ਹਾਂਜੀ ਹਾਂਜੀ,
ਸ਼ੈੱਡ ਬਣਾਇਆ ਦਿਖਾ ਦੇ, ਠੀਕ ਆ ਕਿ ਨਹੀਂ?
ਆ ਦੇਖ ਲਓ ਜੀ, ਬਾਈ ਨੇ ਬਾਈ ਪੂਰਾ ਹੀ ਫਾਰਮ ਬਣਾਤਾ ਫਿਰ।
ਸਾਰਾ ਹੀ, ਹਾਂ ਹਾਂ ਵੀਰੇ, ਸਾਰਾ ਹੀ ਚਲੋ ਜੀ ਬਣਾਇਆ ਆਪਾਂ ਜੀ ਹੁਣ ਨਵਾਂ ਸਾਰਾ ਹੀ ਇਹ, ਤਾਂ ਕਰਕੇ ਥੋੜਾ ਸਮਾਂ ਲੱਗ ਗਿਆ।
ਆ ਦੇਖੋ, ਸਾਰਾ ਸ਼ੈੱਡ ਪਾਤਾ। ਠੀਕ ਹੈ ਬਾਈ।
ਫੋਨ ਆਉਂਦੇ ਸੀ, ਬਾਕੀ ਪਸ਼ੂ ਵੇਚਦੇ ਰਹੇ ਆ, ਜਾਣੀ ਕਿ ਇੱਕ ਇੱਕ ਦੋ ਦੋ ਲਿਆ ਕੇ ਵੇਚਦੇ ਸੀ, 10-10 ਗਾਵਾਂ ਨਹੀਂ ਆਉਂਦੀਆਂ ਰਹੀਆਂ ਆਪਣੇ ਕੋਲ।
ਹਾਂਜੀ, ਠੀਕ ਹੈ ਵੀਰੇ।
ਹੁਣ ਆਪਣੇ ਕੋਲ ਬਣ ਗਿਆ, ਹੁਣ ਆਪਾਂ 20 ਤੋਂ 25 ਗਾਵਾਂ ਆਪਣੇ ਕੋਲ ਰੂਟੀਨ 'ਚ ਹੀ ਹੋਇਆ ਕਰਨਗੀਆਂ।
ਠੀਕ ਹੈ, ਠੀਕ ਹੈ ਵੀਰੇ। ਹਾਂਜੀ ਹਾਂਜੀ, ਸਹੀ ਹੈ ਵੀਰੇ। ਹਰ
ਆਪਣੇ ਕੋਲ ਹਰ ਸਮੇਂ ਇੱਥੇ ਗਾਵਾਂ ਮਿਲਿਆ ਕਰਨਗੀਆਂ, ਰੇਟ ਸਾਰੇ ਹੀ ਹੋਇਆ ਕਰਨਗੇ।
ਠੀਕ ਹੈ ਵੀਰੇ।
ਕੋਈ ਮੇਰਾ ਭੈਣ ਭਰਾ ਵਿੱਚ ਮਾਤੜ ਵੀ ਆ, ਕੋਈ ਗੁੰਜਾਇਸ਼ 'ਚ ਵੀ ਆ, ਠੀਕ ਆ।
ਹਾਂਜੀ
5000 ਤੋਂ ਲੈ ਕੇ ਲੱਖ ਤੱਕ ਆਪਣੇ ਕੋਲ ਗਾਂ ਮਿਲਿਆ ਕਰੇਗੀ, ਹਰ ਤਰ੍ਹਾਂ ਦੀ ਗਾਂ ਮਿਲਿਆ ਕਰੇਗੀ।
ਹਾਂਜੀ, ਚਲੋ ਹਰ ਤਰ੍ਹਾਂ ਦੀ ਬਾਈ ਗਾਂ ਮਿਲ ਜੂਗੀ, ਤੋਕੜ ਵੀ, ਭਲਿਆਟ, ਚੈੱਕ ਬਾਸ ਸਾਰੀਆਂ।
ਕਿਸੇ ਨੇ ਚੈੱਕ ਪਾਸ ਲੈਣੀ ਆ, ਕਿਸੇ ਨੇ ਤੋਕੜ ਲੈਣੀ ਆ 6-7 ਕਿਲੋ ਵਾਲੀ, ਠੀਕ ਆ, ਕਿਸੇ ਨੇ ਤਾਜ਼ੀ ਲੈਣੀ, ਕਿਸੇ ਨੇ 20 ਕਿਲੋ ਵਾਲੀ ਲੈਣੀ ਆ, 25 ਕਿਲੋ ਵਾਲੀ, ਹਰੇਕ ਤਰ੍ਹਾਂ ਦੀ ਮੇਰਾ ਇੱਥੇ ਗਾਂ ਮਿਲੂਗੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਵੀਰੇ। ਸਹੀ ਹੈ ਵੀਰੇ, ਸਹੀ ਹੈ। ਹਰ ਤਰ੍ਹਾਂ ਦੀ ਮਤਲਬ ਗਾਂ ਮਿਲ ਜਾਇਆ ਕਰੂਗੀ।
ਬਾਕੀ ਭੈਣ ਭਰਾਵਾਂ ਦਾ ਸਾਥ ਇੰਨਾ ਕਿ ਯਾਰ ਆਪਾਂ ਨੂੰ ਪਿਆਰ ਦਿੱਤਾ, ਠੀਕ ਹੈ ਜੀ।
ਸਹੀ ਹੈ ਵੀਰੇ।
ਹੁਣ ਮੈਂ ਇਸ ਗੱਲ ਦੀ ਸੋਰੀ ਚਾਹੁੰਦਾ ਵੀ ਵੀਡੀਓ ਲੇਟ ਪਈ ਆ, ਬਹੁਤ ਫੋਨ ਆਉਂਦੇ, ਠੀਕ ਆ।
ਹਾਂਜੀ ਹਾਂਜੀ, ਸਹੀ ਹੈ ਜੀ।
ਤੇ ਅੱਜ ਦੀ ਵੀਡੀਓ 'ਚ ਆਪਣੇ ਕੋਲ ਦੋ ਹੀ ਗਾਵਾਂ, ਤਿੰਨ ਗਾਵਾਂ ਸੀ, ਇੱਕ ਬਾਈ ਹੁਣੀ ਤੁਹਾਡੇ ਸਾਹਮਣੇ ਲੈ ਗਏ, ਠੀਕ ਹੈ।
ਠੀਕ ਹੈ ਵੀਰੇ। ਹਾਂਜੀ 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 ਹਾਂਜੀ, ਹੁਣੇ ਹੁਣੇ ਹੀ ਸੌਦਾ ਹੋਇਆ ਹੈਗਾ।
ਹਾਂ, ਤਿੰਨ ਗਾਵਾਂ ਆਪਣੇ ਕੋਲ ਰਾਤ ਆਈਆਂ ਸੀ ਕੱਲ ਸ਼ਾਮੀ 6 ਵਜੇ ਦੇ ਨਾਲ, ਤੇ ਹੁਣੇ ਸੌਦਾ ਹੋ ਗਿਆ।
ਠੀਕ ਹੈ ਵੀਰੇ।
ਇਹ ਦੋ ਗਾਵਾਂ ਵੀਰੇ ਭਾਅ ਵੀ ਜਮਾ ਜਾਇਜ਼ ਹੀ ਮਿਲਿਆ ਕਰਨਗੇ, ਠੀਕ ਆ।
ਸਹੀ ਹੈ ਵੀਰੇ। ਠੀਕ ਹੈ, ਮਤਲਬ ਬਾਈ ਕੰਮ ਰੂਟੀਨ 'ਚ ਹੀ ਚੱਲਦਾ ਪਿਆ ਸੀਗਾ।
ਰੂਟੀਨ 'ਚ ਹੀ ਚੱਲੂਗਾ ਹੁਣ ਵੀਰੇ, ਹੁਣ ਤੈਨੂੰ ਪਤਾ ਹੀ ਆਪਾਂ ਇੰਨਾ ਚਲੋ ਬਣਾਇਆ ਬਾਬੇ ਦੀ ਕਿਰਪਾ ਨਾਲ, ਚਲੋ ਡੰਗਰ ਵੇਚਾਂਗੇ, ਠੀਕ ਹੈ ਜੀ।
ਸਹੀ ਹੈ, ਸਹੀ ਹੈ ਵੀਰੇ, ਸਹੀ ਹੈ। ਹਾਂਜੀ ਹਾਂਜੀ, ਸਹੀ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ
ਆ ਜੇ ਫਿਰ ਬਾਈ, ਇੱਕ ਨੰਬਰ ਵਾਲੀ ਇਹ ਤੋਂ ਸ਼ੁਰੂ ਕਰ ਲੈਂਦੇ ਹੈਗੇ ਆ, ਕਾਲੀ ਗਾਂ ਤੋਂ।
ਆ ਜਾ ਵੀਰੇ।
ਇਹਦੇ ਵੀਰੇ ਡਿਟੇਲ ਦੱਸੀ ਚੱਲੋ।
ਵੀਰੇ ਆਪ ਇਹ ਦੂਜੇ ਸੂਏ ਗਾਂ ਸੂਈ ਆ, ਠੀਕ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਵੀਰੇ।
ਦੁੱਧ ਦੇ ਥੱਲੇ ਕਹਿ ਲਓ ਜਿੰਨਾ ਮਰਜ਼ੀ ਕਹਿ ਨੂੰ, ਠੀਕ ਆ, 20 ਕਹਿ ਲਓ, 18 ਕਹਿ ਲਓ, ਜਿਹੜਾ ਚਵਾ ਕੇ ਆਪਾਂ ਦੇਵਾਂਗੇ 15 ਤੋਂ ਪਲੱਸ ਚਵਾ ਦੇਵਾਂਗੇ।
ਹਾਂਜੀ ਹਾਂਜੀ,
ਦੋ ਟਾਈਮ ਚੋਲੇ, ਕੋਈ ਚਾਰ ਟਾਈਮ ਚੋਲੇ, ਠੀਕ ਆ।
ਅੱਛਾ, ਠੀਕ ਹੈ ਵੀਰੇ। ਠੀਕ ਹੈ। ਹਾਂਜੀ ਹਾਂਜੀ ਵੀਰੇ।
ਚਵਾਈ ਦੀ ਐਨ ਮੋਟੀ ਹੋਊਗੀ। ਜਿਹਨੇ ਮੈਂ ਇੱਕ ਗੱਲ ਦੀ ਕਹਿ ਦਿੰਦਾ ਵੀਡੀਓ ਦੇ ਵਿੱਚ, ਠੀਕ ਆ, ਜੇ ਕਿਸੇ ਮੇਰੇ ਭੈਣ ਭਰਾ ਨੇ ਨਾ ਵੀ ਲੈਣ ਆਉਣਾ, ਰਹਿਣ ਦਾ ਪ੍ਰਬੰਧ ਆ, ਠੀਕ ਆ ਜੀ, ਵਧੀਆ ਕਮਰਾ ਮਿਲੂਗਾ, ਵਧੀਆ ਤੁਹਾਨੂੰ ਸਾਰਾ ਰੋਟੀ ਪਾਣੀ ਮਿਲੂਗਾ, ਠੀਕ ਹੈ ਜੀ।
ਸਹੀ ਹੈ ਵੀਰੇ। ਹਾਂਜੀ ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਵੀਰੇ। ਠੀਕ ਹੈ ਜੀ। ਸਹੀ ਹੈ, ਸਹੀ ਹੈ। ਦੇਖੋ, ਠੀਕ ਹੈ, ਬਾਈ ਨੇ ਕਮਰਾ ਵੀ ਬਣਾਇਆ ਹੈਗਾ ਰਹਿਣ ਸਹਿਣ ਨੂੰ।
ਹਾਂ ਠੀਕ ਹੈ ਜੀ।
ਠੀਕ ਹੈ ਵੀਰੇ।
ਤੇ ਆਪਾਂ ਦੇਣੀ ਦੋ ਟਾਈਮ ਚਵਾ ਕੇ ਆ, ਪੂਰੀ ਤਸੱਲੀ ਕਰਾ ਕੇ ਦੇਣੀ, ਕੱਲ ਨੂੰ ਲਾਂਭਾ ਨਹੀਂ ਆਪਾਂ ਕਿਸੇ ਵੀ ਗੱਲ ਦਾ ਲੈਣਾ, ਠੀਕ ਹੈ ਜੀ।
ਸਹੀ ਹੈ ਵੀਰੇ, ਮਤਲਬ ਪੂਰੀ ਤਸੱਲੀ ਕਰਾ ਕੇ ਦੇਣੀ ਹੈਗੀ ਆ। ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ।
ਜੇ ਹੁਣ ਆਪਾਂ ਇਹੀ ਗਾਂ ਜੇ ਮੰਨ ਲਾ ਵੀ ਬਾਹਰ ਲੈਣ ਜਾਂਦੇ ਹਨਾ, ਤੇ ਤੁਹਾਨੂੰ ਵੀ ਪਤਾ ਕਿੰਨੇ ਦੀ ਆ, ਤੇ ਆਪਾਂ ਜਾਇਜ਼ ਭਾਅ ਚ ਦੇ ਦੇਣੀ।
ਹਾਂਜੀ ਹਾਂਜੀ, ਸਹੀ ਹੈ ਵੀਰੇ।
15 ਕਿਲੋ ਦੋ ਟਾਈਮ ਚੋ ਲਵੇ, ਇੱਕ ਮਹੀਨੇ ਦੀ ਸੂਈ ਹੋਈ ਆ, ਇਹ ਦੱਸ ਕੇ ਦੇਣੀ ਆਪਾਂ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਵੀਰੇ। ਅੱਛਾ, ਠੀਕ ਹੈ ਵੀਰੇ। ਬੱਚਾ ਮਰ ਗਿਆ ਬਾਈ?
ਬੱਚਾ ਮਰਿਆ ਵੀਰੇ, ਠੰਡ ਪਈ ਆ, ਠੰਡਾਂ ਦੇ ਵਿੱਚ ਬੱਚਾ ਮਰਿਆ।
ਸਹੀ ਹੈ, ਸਹੀ ਹੈ ਵੀਰੇ।
15 ਕਿਲੋ ਦੁੱਧ ਆ ਵੀਰੇ ਇਸ ਟਾਈਮ ਖਰਾ, ਪੂਰੀ ਟੋਪ ਦੀ ਸੀਲ ਸਭ ਬੜੀ ਦੇ ਆ ਦੇਖ, ਆ ਦੇ ਧਾਰਾਂ ਮਾ
ਸਹੀ ਹੈ ਬਾਈ। ਅਡਰ ਕੁਆਲਿਟੀ ਪੂਰੀ ਟੌਪ ਦੀ ਆ ਗਈ ਨਾ। ਆ ਦੇਖੋ, ਥਣ ਥੁਣ ਦੇਖੋ, ਪੂਰਾ ਚੰਗਾ ਲੱਗਾ ਆ। ਦੇਖੋ, ਆ ਦੇਖੋ। ਸਹੀ ਹੈ।
ਦੇ ਲੈ।
ਸਹੀ ਹੈ, ਸਹੀ ਹੈ ਵੀਰੇ।
ਵੀ ਪੂਰੀ ਜਾਣੀ ਕਿ ਮੋਟੀ ਆ, ਜਿੱਦਾਂ ਮਰਜ਼ੀ ਬੈ ਲੇਵਾ ਦਿਖਾ।
ਇੱਕ ਵਾਰ ਪਿੱਛੋਂ ਦੇਖੋ, ਅਡਰ ਦੇਖੋ। ਆ ਦੇਖੋ ਬਾਈ, ਇੱਧਰ ਨੂੰ ਕਰ। ਆ ਦੇਖੋ, ਅਡਰ ਕੁਆਲਿਟੀ ਦੇਖੋ, ਪੂਰੀ ਟੌਪ ਦੀ ਆ ਗਈ, ਪੂਰਾ ਫਿਟਿੰਗ ਵਾਲਾ ਆਰਡਰ ਆ ਗਿਆ।
ਦੇ ਫੀਡਿੰਗ ਵਾਲਾ ਲੇਵਾ ਵੀਰੇ ਪੂਰਾ।
ਤੇ ਬਾਈ ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਇਹਨੇ?
ਵੀਰੇ ਪਿਛਲੇ ਸੂਏ ਮਾਲਕਾਂ ਦੇ ਕਹਿਣ ਦੇ ਹਿਸਾਬ ਨਾਲ ਜਾਣੀ ਕਿ ਇਹਨੇ 20 ਕਿਲੋ ਦੁੱਧ ਦਿੱਤਾ ਪਲੂਣ ਨੇ, ਹੁਣ ਵੀ 20 ਕਰ ਜੂ ਜੇ ਕੋਈ ਸੇਵਾ ਵਾਲਾ ਲੈ ਗਿਆ।
ਹਾਂਜੀ। ਅੱਛਾ ਜੀ, ਠੀਕ ਹੈ। ਸਹੀ ਹੈ ਵੀਰੇ। ਬਾਈ ਉਹਦਾ ਸੰਭੀ ਬਲੀ ਚੰਗੀ ਹੋਈ ਹੈ ਨਾ, ਪੂਰੀ ਸ਼ਾਈਨਿੰਗ ਚ ਆ ਗਈ ਆ।
ਚੰਗੀ ਵੀਰੇ ਸੰਭੀ ਪਲੀ, ਹਾਂ ਪੂਰੀ ਵੀਰੇ।
ਤੋਰ ਲੈ ਬਾਈ, ਇੱਕ ਵਾਰ ਤੋਰਾ ਦਿਖਾ ਦਈਏ। ਪੂਰੀ ਸ਼ਾਈਨਿੰਗ ਵਾਲੀ ਆ ਗਈ ਆ। ਲੰਬਾਈ ਲੰਬੂਈ ਦੇਖੋ ਚੰਗੀ ਆ।
ਇੱਧਰ ਨੂੰ ਕੱਢ ਲੈਂਦੇ ਹਨਾ, ਕਿਉਂਕਿ ਜਗ੍ਹਾ ਅੱਗੇ ਸਮਾਨ ਖਿਲ ਰਿਹਾ ਹੋਇਆ, ਹਜੇ ਬਣ ਰਿਹਾ ਆਪਣਾ ਥੋੜਾ।
ਮੋੜ ਲੈ ਬਾਈ ਇੱਧਰ ਨੂੰ ਮੋੜ ਲੈ। ਸਹੀ ਹੈ ਵੀਰੇ, ਸਹੀ ਹੈ। ਹਾਂਜੀ ਹਾਂਜੀ, ਸ਼ਾਈਨਿੰਗ ਪੂਰੀ ਹੈਗੀ ਹੈ ਗਾਂ 'ਚ। ਪਿੱਠ ਪੁੱਠ ਦੇਖੋ ਚੰਗੀ ਹੈਗੀ ਆ, ਕੱਦ ਵੀ ਵਧੀਆ ਆ ਗਿਆ।
ਪੂਰੀ ਵੱਡੀ ਗਾਂ ਵੀਰੇ, ਜਿੰਦ ਜਾਨ ਵਾਲੀ ਗਾਂ, ਕੋਈ ਛੋਟੀ ਮੰਨ ਕੇ ਨਾ ਆਵੇ।
ਸਹੀ ਹੈ, ਪੂਰੀ ਜਾਨ ਵਾਲੀ ਆ ਗਈ ਬਾਈ।
ਹਾਂ,
ਲੰਬਾਈ ਲੰਬੂਈ ਚੰਗੀ ਹੈ। ਬਾਈ ਕਹਿੰਦਾ ਬਾਈ ਇਸ ਟਾਈਮ ਕਿੰਨਾ ਦੁੱਧ ਗਿਆ?
15 ਕਿਲੋ ਆ ਵੀਰੇ, ਦੋ ਟਾਈਮ ਕੋਈ ਚੋਲੇ ਵੀ ਚਾਰ ਟਾਈਮ ਚੋਲੇ, ਮਾਲਕਾਂ ਨੇ ਵੱਧ ਦੱਸਿਆ, ਆਪਾਂ 15 ਕਿਲੋ ਕਹਿੰਦੇ, ਕੋਈ ਦੋ ਟਾਈਮ ਚੋਲੇ, ਕੋਈ ਚਾਰ ਟਾਈਮ ਚੋਲੇ।
ਠੀਕ ਹੈ, ਦੋ ਟਾਈਮ ਚਾਰ ਟਾਈਮ ਪੂਰੀ ਤਸੱਲੀ ਕਰਾਵੇਂਗਾ ਬਾਈ? ਹਾਂਜੀ,
ਹਜੇ ਬੈੜੀ ਓਪਰਾ ਕਰਦੀ ਵੀ ਥੋੜਾ ਜਿਹਾ, ਠੀਕ ਹੈ ਨਾ।
ਸਹੀ ਹੈ ਵੀਰੇ, ਸਹੀ ਹੈ, ਸਹੀ ਹੈ, ਸਹੀ ਹੈ ਵੀਰੇ। ਉੱਦਾਂ ਬਾਈ ਸੰਭੀ ਬਲੀ ਚੰਗੀ ਹੋਈ ਹੈ ਨਾ?
ਚੰਗੀ ਵੀਰੇ, ਸੀਲ ਸਾਊ, ਚਵਾਈ ਦੀ ਹਰੇਕ ਬੂੰਦ ਬੂੰਦ ਦੀ ਗਾਰੰਟੀ ਹੈ, ਕੋਈ ਥਣਾਂ 'ਚ ਦੁੱਧ ਘੱਟ ਹੋਵੇ, ਠੀਕ ਹੈ।
ਠੀਕ ਹੈ, ਆ ਦੇਖੋ। ਸਹੀ ਹੈ ਵੀਰੇ, ਸਹੀ ਹੈ। ਤੇ ਬਾਈ ਆਪਾਂ ਇਹਦਾ ਕੀ ਮੁੱਲ ਕਰਦੇ ਹਾਂ ਜਾਇਜ਼ ਜਿਹਾ?
ਮੁੱਲ ਵੀਰੇ ਜਾਇਜ਼ ਹੀ ਆ, ਤੋਹਫਾ ਹੀ ਦੇਣਾ, ਠੀਕ ਹੈ ਜੀ।
ਠੀਕ ਹੈ। ਹਾਂਜੀ,
45,000 ਦੀ ਦੇ ਦਾਂਗੇ, ਓਵਰ ਹੀ ਆਫਰ ਹੀ ਵੀਰੇ,
ਆਫਰ ਹੋ ਗਿਆ ਬਾਈ ਫਿਰ ਤਾਂ। ਚਲੋ ਸਹੀ ਹੈ ਬਾਈ, 45,000 ਚ 15 ਕਿਲੋ ਦੁੱਧ ਹੈਗਾ।
45,000 ਦੀ ਦੇ ਦਾਂਗੇ ਜੀ।
ਸਹੀ ਹੈ ਵੀਰੇ, ਤਾਜੀ ਸੂਈ ਹੈ ਬਾਈ?
ਜੇ ਵੀਰੇ ਬੱਚਾ ਹੁੰਦਾ ਇਹਦੇ ਮਗਰ, ਹੁਣ ਵੀ ਬੱਚਾ ਹੁੰਦਾ, 70,000 ਦੀ ਗਾਂ ਸੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਵੀਰੇ, ਸਹੀ ਹੈ। ਹਾਂਜੀ
ਵਿੱਚ ਬਥੇਰੇ ਕਬਾੜੀਏ ਜੇ ਫੋਨ ਕਰਦੇ ਆ ਬਾਈ ਇੰਨੇ ਦੀਆਂ ਉਹਨੇ, ਕੋਈ ਲਿਆ ਕੇ ਦੱਸੇ ਕੋਈ ਮੇਰੇ ਬਰਾਬਰ, ਮੈਂ ਕਹਿਣਾ ਵੀ ਇੱਧਰ ਕੋਈ ਰੇਟ ਦੇ ਕੇ ਦੇਖ ਲਵੇ, ਠੀਕ ਨਾ, ਜਿਹੜੇ ਗੱਲਾਂ ਕਰਦੇ ਆ।
ਹਾਂਜੀ, ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ। ਹਰ ਤਰ੍ਹਾਂ ਦੀ ਵੀ ਤਸੱਲੀ ਹੈ ਇਹਦੀ ਵੀ।
ਤਸੱਲੀ ਆ ਵੀਰੇ, ਤੈਨੂੰ ਦੱਸਿਆ ਭਾਰ ਪਿੱਛੇ ਦੀ, ਦੁੱਧ ਦੀ ਗਾਰੰਟੀ ਆ, ਹਰੇਕ ਤਰ੍ਹਾਂ ਦੀ ਗਾਰੰਟੀ।
ਕੋਈ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰਕੇ ਲੈ ਕੇ ਜਾਵੇ।
ਮੈਂ ਕਹਿੰਦਾ ਵੀਰੇ ਭਾਵੇਂ 10 ਟਾਈਮ ਚੋਲੇ, ਮੰਜਾ ਹੈਗਾ, ਅਗਲਾ ਅੱਛੇ ਟਾਈਮ ਜਦੋਂ ਤਸੱਲੀ ਹੋਈ ਅਗਲਾ ਚੱਲ ਜਾਵੇ।
ਸਹੀ ਹੈ, ਠੀਕ ਹੈ ਵੀਰੇ, ਠੀਕ ਹੈ ਜੀ। ਥਣਾ ਥਣਾ ਦੀ ਵੀ ਬਾਈ ਪੂਰੀ ਸਹੀ ਹੈ ਵੀਰੇ, ਠੰਡੀ ਵੀ ਪੂਰੀ ਹੈਗੀ ਆ ਦੇਖੋ।
ਹਾਂਜੀ, ਪੂਰੀ ਤੈਨੂੰ ਦੱਸਤਾ ਉਹਦੇ ਠੰਡੀ ਕਿੰਨੀ ਦੇ, ਹਾਂ ਪੂਰੀ ਜਿੰਦ ਜਾਨ ਵਾਲੀ ਬੜੀ ਆ।
ਸਹੀ ਹੈ। ਆ ਜਾ ਬਾਈ, 2 ਨੰਬਰ ਵਾਲੀ ਇਹਦੀ ਡਿਟੇਲ ਦੱਸੀਏ।
ਹਾਂ ਜਾ
jersey ਚ ਆ ਗਈ ਬਾਈ?
ਵੀਰੇ, jersey ਕਰੋਸ ਆ, ਇਹ ਸਵੇਰ ਦੀ ਸੂਈ ਹੋਈ ਆ, ਤਕਰੀਬਨ 8 ਕੀ 8:30 ਵਜੇ ਦੀ ਇਹ ਬੱਚੀ ਦਿੱਤੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਅੱਛਾ ਜੀ, ਮਗਰ ਵੱਛੀ ਆ ਗਈ।
ਬੱਚੀ ਬਹੁਤ ਵਧੀਆ ਦਿੱਤੀ, ਟੋਪ ਦੀ, ਦੇਖ ਦੇ
ਸਹੀ ਹੈ, ਸਹੀ ਹੈ ਵੀਰੇ, ਆ ਦੇਖੋ। ਸਹੀ ਹੈ ਵੀਰੇ।
ਬੱਚੀ ਵਧੀਆ ਦਿੱਤੀ ਇਹਨੇ ਸਵੇਰ।
ਸਵੇਰ ਦੀ ਸੂਈ ਹੈ ਬਾਈ, ਜੇਰ ਜੁਰ ਪੈ ਗਈ।
ਉਹ ਜੇਰ ਪਈ ਆ ਵੀਰੇ, ਦਿਖਾ ਦੇ, ਇਹ ਜੇਰ ਪਈ ਆ।
ਠੀਕ ਹੈ ਜੀ, ਆ ਦੇਖੋ ਜੇਰ ਡਨ ਹੈ। ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ, ਦੂਜੇ ਸੂਏ ਸੂਈ ਆ ਵੀਰੇ।
ਜੇਰ ਵੀ ਪੈ ਗਈ ਹੈਗੀ ਹੈ ਬਾਈ। ਦੂਜੇ ਸੂਏ ਸੂਈ ਹੈ? ਠੀਕ ਹੈ। ਤੇ ਬਾਈ ਕਿੰਨਾ ਕੁ ਦੁੱਧ ਪਿਛਲੇ ਸੂਏ ਪਾਇਆ ਇਹਨੇ?
ਵੀਰੇ ਆਪਾਂ ਕੋਈ ਅੰਦਾਜ਼ਾ ਲਾ ਲਵੇ, ਠੀਕ ਆ, ਮੈਂ ਇਹ ਨਹੀਂ ਕਹਿੰਦਾ ਨੇ 20 ਦਿੱਤਾ, 15 ਦਿੱਤਾ, 30 ਦਿੱਤਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਆਪਣੀ ਸਮਝ ਨਾਲ ਲੈ ਜੇ ਬਾਈ।
ਸਮਝ ਨਾਲ ਲੈ ਜਾਏ ਕੋਈ ਅਗਲਾ 10 ਮੰਨੇ, ਕੋਈ 5 ਮੰਨੇ, ਠੀਕ ਆ ਕਿ ਨਹੀਂ।
ਠੀਕ ਹੈ। ਤੇਰੇ ਹਿਸਾਬ ਨਾਲ ਬਾਈ ਕਿੰਨਾ ਕੁ ਦਊਗੀ?
10 ਤੋਂ 12 ਕਿਲੋ ਦੇਊਗੀ ਨਾਰਮਲੀ, ਠੀਕ ਆ ਜੀ।
ਅੱਛਾ ਜੀ, ਠੀਕ ਹੈ, ਦੇ ਦੂਗੀ ਬਾਈ ਇੰਨਾ ਕੁ ਤਾਂ ਦੇ ਦੂਗੀ।
ਆਪਾਂ ਇਹ ਨਹੀਂ ਕਹਿੰਦੇ ਨੇ 20 ਕਿਲੋ ਦਿੱਤਾ ਇਹਨੇ, 15 ਦੇ ਤਾਂ ਐਤਕੀ 16 ਦਊ, ਅਗਲਾ ਸਮਝ ਲਾ ਕੇ ਆਪਣੀ ਆਵੇ, ਠੀਕ ਆ।
ਹਾਂਜੀ, ਸਹੀ ਹੈ, ਸਹੀ ਹੈ। ਠੀਕ ਹੈ,
ਜਿਹਦੇ ਥੱਲੇ ਦੁੱਧ ਹੈਗਾ ਉਹਦੀ ਆਪਾਂ ਡਿਟੇਲ ਦੱਸਤੀ ਆ।
ਠੀਕ ਹੈ। ਲੰਬਾਈ ਲੰਬੂਈ ਵੀ ਚੰਗੀ ਆ ਗਈ। ਥਣ ਥੁਣ ਬਾਈ ਪੂਰਾ ਚੰਗਾ ਲੱਗਾ ਹੋਇਆ ਨਾ, ਥਣ ਥੁਣ ਚੰਗਾ ਲੱਗਾ।
ਪੂਰੀ ਚੰਗੀ ਆ ਵੀਰੇ, ਪੂਰਾ ਚੰਗਾ।
ਅਡਰ ਕੁਆਲਿਟੀ ਇਹਦੀ ਵੀ ਚੰਗੀ ਹੈਗੀ ਆ।
ਹਈ ਚੋਰ ਆ ਵੀਰੇ, ਬੋਲਾ ਕੱਢਿਆ ਥੋੜਾ ਜਿਹਾ ਲੇਵੇ ਦੇ ਵਿੱਚ, ਉਸ ਹਿਸਾਬ ਨਾਲ ਜੱਜਮੈਂਟ ਲਾਇਓ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰੇ। 10-12 ਕਿਲੋ ਤਾਂ ਬਾਈ ਆਰਾਮ ਨਾਲ ਦੇ ਦੂਗੀ।
ਹਾਂਜੀ, ਆਰਾਮ ਨਾਲ ਦਊ ਜੀ।
ਠੀਕ ਹੈ। ਜਰਸੀਆਂ 'ਚ ਬਾਈ ਕੱਦ ਵੀ ਚੰਗਾ ਆ ਗਿਆ ਨਾ ਇਹਦਾ।
ਹਾਂਜੀ ਹਾਂਜੀ
ਇਹ ਬਾਈ ਤੋਰ ਲੈ ਫਿਰ ਇੱਕ ਵਾਰ ਇਹਦਾ ਵੀ ਤੋਰਾ ਦਿਖਾ ਦਈਏ।
ਬਾਈ ਕਹਿੰਦਾ 10-12 ਕਿਲੋ ਦੁੱਧ ਪਾਈ ਜਾਊਗੀ, ਦੂਜੇ ਸੂਏ ਸੂਈ ਹੈਗੀ ਆ। ਮਗਰ ਵੱਛੀ ਆ ਗਈ ਬਾਈ?
ਵੱਛੀ ਆ ਜੀ ਮਗਰ ਵੀ ਇਹਦੇ। ਹੈ ਦੂਜੇ ਸੂਏ, ਹੁਣ ਥੋੜੀ ਫਿੱਕੀ ਆ, ਸੇਵਾ ਹੱਥੋਂ ਬਣ ਜੂ, ਖਾਣ ਪੀਣ ਦੀ ਚਾਰੂ ਆ ਫੁੱਲ।
ਅਡਰ ਕੁਆਲਿਟੀ ਦੇਖੋ ਚੰਗੀ ਆ। ਸਹੀ ਹੈ, ਸਹੀ ਹੈ ਵੀਰੇ। ਥਣਾ ਥੁਣਾ ਦਾ ਸਾਈਜ਼ ਵੀ ਚੰਗਾ ਲੱਗਾ ਹੋਇਆ, ਪੂਰੇ ਗੈਪ ਤੇ ਥਣ ਲੱਗੇ ਹੋਏ ਨੇ।
ਹਾਂਜੀ ਹਾਂਜੀ,
ਆ ਦੇਖ ਸਕਦੇ ਹੈਗੇ ਤੁਸੀਂ, ਅਡਰ ਕੁਆਲਿਟੀ ਦੇਖੋ ਇੱਕ ਵਾਰ, ਥਣ ਚੰਗੇ ਲੱਗੇ ਪੂਰੇ ਗੈਪ ਤੇ। ਬਾਈ ਕਹਿੰਦਾ ਚੋਈ ਹੈਗੀ ਉਹਨੇ ਮਾੜੀ ਜੀ।
ਵੱਛੀ ਨੂੰ ਵੀ ਪਿਆ ਆ।
ਸਹੀ ਹੈ, ਸਹੀ ਹੈ ਵੀਰੇ। ਤੇ ਬਾਈ ਆਪਾਂ ਇਹਦਾ ਕੀ ਮੁੱਲ ਕਰਦੇ ਹਾਂ ਜਾਇਜ਼ ਜਿਹਾ?
ਮੁੱਲ ਵੀਰੇ ਇਹਦਾ ਤੋਕੜਾਂ ਦਾ ਵੰਸ਼, ਇੰਨੇ ਜਗ੍ਹਾ ਤੋਕੜ ਨਹੀਂ ਦਿੰਦਾ ਜਿੰਨੇ ਜਗ੍ਹਾ ਨੂੰ ਤਾਜੀ ਦੇ ਦੇਣੀ।
ਠੀਕ ਹੈ ਜੀ,
ਕੋਈ ਨੁਕਸ ਹੋਵੇ, ਕੋਈ ਭਾਰ ਪਿੱਛਾ ਮਾਰੇ, ਕੋਈ ਥਣ ਵੱਧ ਘੱਟ ਹੋਵੇ, ਖਾਣ ਨੂੰ ਪੂਰੀ ਚਾਰੂ ਆ, ਹਰੇਕ ਤਰ੍ਹਾਂ ਦੀ ਗਰੰਟੀ ਆ।
ਸਹੀ ਹੈ, ਸਹੀ ਹੈ। ਉੱਦਾਂ ਬਈ ਖਾਣ ਨੂੰ ਵੀ ਪੂਰੀ ਚਾਰੂ ਆ ਗਈ। ਸਹੀ ਹੈ ਵੀਰੇ, ਸਹੀ ਹੈ। ਠੀਕ ਹੈ ਵੀਰੇ।
ਠੀਕ ਹੈ ਜੀ। ਮੁੱਲ ਅਗਲੇ ਜੇ ਕੋਈ ਨੇ ਆਣਾ ਆਪਣੇ ਕੋਲ ਆਉਣਾ, ਪਹਿਲੇ ਬਾਜ਼ਾਰ ਘੁੰਮ ਕੇ ਫੇਰ ਆਵੇ, ਆਪਣਾ ਬਾਹਰ ਨਾਲੋਂ 10,000 ਦਾ ਫਰਕ ਹੀ ਮਿਲੂ ਤੁਹਾਨੂੰ।
ਇਹਦਾ ਬਾਈ ਠੀਕ ਹੈ ਵੀਰੇ, ਠੀਕ ਹੈ।
ਠੀਕ ਹੈ ਜੀ।
ਇਹਦਾ ਬਾਈ ਕੀ ਮੁੱਲ ਕਰਦੇ ਆ ਜਾਇਜ਼?
35,000 ਦੀ ਦੇਣੀ ਆ, ਉਹ ਫਿਰ ਤੋਹਫਾ ਹੀ ਵੀਰੇ, ਮਾਨ ਛੋਟ ਕਰਾਂਗੇ ਵੀਰੇ।
ਆਫਰ ਹੋ ਗਿਆ ਬਾਈ ਇਹ ਵੀ, ਵਿੱਚੋਂ ਬਾਈ ਮਾੜਾ ਮੋਟਾ ਮਾਨ ਕਰਦੀ ਆਏਗਾ ਇਹਦਾ। ਤੇ ਜੇਕਰ ਬਾਈ ਕੋਈ ਜੋੜਾ ਲੈ ਗਿਆ?
ਜੋੜਾ ਲੈ ਗਿਆ ਫਿਰ 2000 ਛੱਡ ਦੇਣਾ, ਤੋਹਫਾ ਹੀ ਆ ਵੀਰੇ ਜਿਹੜਾ ਕੋਈ ਲੈ ਜੂ।
ਚਲੋ ਠੀਕ ਹੈ ਵੀਰੇ, ਸਹੀ ਹੈ ਵੀਰੇ, ਚੰਗੀ ਹੈਗੀ ਆ, ਥਣਾ ਥੁਣਾ ਸਾਈਜ਼ ਵੀ ਚੰਗਾ ਹੈਗਾ, ਦੋਨੋਂ ਗਾਵਾਂ ਚੰਗੀ ਹੈਗੀਆਂ। ਬਾਈ ਕਹਿੰਦਾ ਇਹ ਜੋੜਾ ਲੈ ਜਾਊਗਾ, 2000 ਵਿੱਚੋਂ ਮਾਨ ਕਰ ਦਾਂਗੇ। ਉੱਦਾਂ ਦੋਨੋਂ ਚੰਗੀਆਂ ਹੈਗੀਆਂ। ਇਹਦੀ ਵੀ ਅਡਰ ਕੁਆਲਿਟੀ ਦੇਖੋ।
ਜੇ ਅਗਲਾ ਕੋਈ ਵੇਚਣ ਵਾਲਾ ਵੀ ਲੈਂਦਾ ਤਾਂ ਵੀ ਅਗਲੇ ਨੂੰ 5-5 10-10 ਹਜ਼ਾਰ ਦੇ ਕੇ ਜਾਣਗੀਆਂ, ਠੀਕ ਆ।
ਹਾਂਜੀ, ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ।
ਆਪਾਂ ਨੂੰ ਮਿਲੀਆਂ ਤੇ ਆਪਾਂ ਦੇ ਰਹੇ ਹਾਂ, ਠੀਕ ਆ। ਜੇ ਇਹੀ ਕਿ ਪੱਕੇ ਅੱਡੇ ਤੇ ਹੁੰਦੀਆਂ, ਅਗਲੇ ਨੇ ਇਹਦਾ 45 ਮੰਗ ਲੈਣਾ ਸੀ, ਉਹਦਾ 60 ਮੰਗ ਲੈਣਾ ਸੀ।
ਠੀਕ ਹੈ ਵੀਰੇ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਵੀਰੇ।
ਠੀਕ ਹੈ ਤਾਂ ਨਹੀਂ?
ਚੰਗੀਆਂ ਹੈਗੀਆਂ ਦੋਨੋਂ ਗਾਵਾਂ, ਦੋਨਾਂ ਦੀ ਬਾਈ ਹਰ ਤਰ੍ਹਾਂ ਦੀ ਤਸੱਲੀ ਹੈਗੀ ਹੈ ਥਣਾ ਥੁਣਾ ਦੀ।
ਚੰਗੀਆਂ ਵੀਰੇ ਦੋਨੇ, ਤਸੱਲੀ ਆ ਵੀਰੇ ਪੂਰੀ, ਐਨ ਗਰੰਟੀ ਆਪਣੀ ਦੋਨਾਂ ਬੈੜੀਆਂ ਦੀ, ਭਾਰ ਪਿੱਛੇ ਦੀ, ਥਣਾਂ ਦੀ, ਕੋਈ ਲੱਤ ਚੱਕੇ, ਹਰੇਕ ਤਰ੍ਹਾਂ ਦੀ ਗਰੰਟੀ ਆਪਣੀ, ਤਸੱਲੀ ਆ ਵੀਰੇ।
ਠੀਕ ਹੈ ਵੀਰੇ। ਹਾਂਜੀ, ਹਰ ਤਰ੍ਹਾਂ ਦੀ ਤਸੱਲੀ ਆ ਗਈ। ਹੁਣ ਬਾਈ ਰੈਗੂਲਰ ਆਇਆ ਕਰਨਗੀਆਂ ਵੀਡੀਓ?
ਤੁਹਾਨੂੰ ਦੱਸਤਾ ਵੀ ਆਪਣੇ ਕੋਲ ਰੂਟੀਨ 'ਚ ਹੀ ਹੋਇਆ ਕਰਨੀਆਂ 10 ਤੋਂ 15, 20 ਤੋਂ 25 ਗਾਵਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ।
ਅਗਲਾ ਭਾਵੇਂ 4 ਲਵੇ 5 ਲਵੇ, ਆਪਣਾ ਕੰਮ ਚੱਲ ਰਿਹਾ ਸੀ ਤਾਂ ਆਪਾਂ ਰੋਕਿਆ ਸੀ, ਇੱਕ ਇੱਕ ਦੋ ਦੋ ਲਿਆ ਕੇ ਵੇਚਦੇ ਸੀ।
ਸਹੀ ਹੈ, ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ।
ਵੀਡੀਓ ਵੀ ਆਪਾਂ 2 ਮਹੀਨੇ ਮਹੀਨੇ ਦੀ ਬਣਾ ਕੇ ਪਾ ਰਹੇ ਹਾਂ ਨਾ, ਹੁਣ ਰੂਟੀਨ 'ਚ ਆਇਆ ਕਰਨਗੇ, ਆਪਣੀ ਵੀਡੀਓ ਵੀ ਆਇਆ ਕਰੇਗੀ ਤੇ ਪਸ਼ੂ ਵੀ ਆਇਆ ਕਰਨਗੇ।
ਹਾਂਜੀ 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 ਵੀਰੇ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਜਿਸ ਕਿਸੇ ਭਰਾ ਨੂੰ ਕੋਈ ਵੀ ਗਾਂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ।
ਧੰਨਵਾਦ ਜੀ।
ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।